ਮਕਸਦ ਹੈ ਕਿ ਜਿਸ ਦਿਨ ਅਕਾਲੀ ਦਲ 'ਚ ਬਾਗੀ ਸੁਰਾਂ ਉੱਠੀਆਂ ਸੀਗੀਆਂ, ਉਸ ਦਿਨ ਤੋਂ ਅਕਾਲੀ ਦਲ ਨੇ ਇਸ ਗੱਲ ਦਾ ਕਲੀਅਰ ਕਿਹਾ ਸੀਗਾ ਕਿ RSS ਤੇ BJP ਆਪਣੀ ਜਿਹੜੀ ਗੇਮ ਮਹਾਰਾਸ਼ਟਰ 'ਚ ਖੇਡੀ, ਜਿਹੜੀ ਗੇਮ ਉਹਨਾਂ ਨੇ ਹਰਿਆਣੇ 'ਚ ਖੇਡੀ, ਉਹੀ ਉਹ ਪੰਜਾਬ 'ਚ ਖੇਡ ਰਹੇ ਨੇ। ਸ਼ਿਵ ਸੈਨਾ ਨੂੰ ਭੰਨਿਆ, ਦੁਸ਼ਯੰਤ ਨੂੰ 5 ਸਾਲ ਵਰਤਿਆ, ਛੱਡਿਆ, ਤੇ ਸਾਡੇ ਜਿਹੜੇ ਸਾਥੀ ਅਲਹਿਦਾ ਹੋਏ ਆ, ਉਹ ਕਹਿੰਦੇ ਸੀ, ਨਹੀਂ, ਅਸੀਂ ਤਾਂ ਪੰਥ ਦੀ ਆਵਾਜ਼ ਆ, ਅਸੀਂ ਪੰਜਾਬ ਦੀ ਆਵਾਜ਼ ਆ, ਅਕਾਲੀ ਦਲ ਆਪਣੇ ਸਿਧਾਂਤਾਂ ਤੋਂ ਹਿੱਲ ਗਿਆ ਸੀ, ਇਸ ਕਰਕੇ ਅਸੀਂ ਹੁਣ ਪੰਥਕ ਏਜੰਡਾ ਲੈ ਕੇ ਚੱਲਾਂਗੇ। ਪੰਥਕ ਏਜੰਡਾ ਉਹਨਾਂ ਦਾ ਬੜਾ ਕਲੀਅਰ ਹੋ ਗਿਆ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਨਮ ਦਿਨ ਦੇ ਸਮਾਗਮ ਵਿੱਚ ਦਿੱਲੀ ਕਮੇਟੀ ਵੀ ਆਈ, ਹਰਿਆਣਾ ਕਮੇਟੀ ਵੀ ਆਈ, BJP ਦੇ ਮੈਂਬਰ ਪਾਰਲੀਮੈਂਟ ਵੀ ਆਏ, BJP ਦੇ ਸੀਨੀਅਰ ਲੀਡਰ ਵੀ ਆਏ, ਤੇ ਉਹਨਾਂ ਸਾਰਿਆਂ ਦੀ ਸ਼ਮੂਲੀਅਤ ਇਹ ਦੱਸ ਰਹੀ ਸੀ ਕਿ ਉਹ ਜੁਆਇੰਟ ਸ਼ੋਅ ਸੀ RSS, BJP ਤੇ ਸੁਧਾਰੀਆਂ ਦਾ। ਜਿਹੜੀ ਗੱਲ ਹੁਣ ਤੁਹਾਡੇ ਨਾਲ ਧਿਆਨ 'ਚ ਕਰਨੀ ਹੈ, ਉਹ ਇਹ ਹੈ ਕਿ ਪ੍ਰੋਫੈਸਰ Chandumajra ਜੀ, ਜਿਹੜੇ ਪੰਥ ਦੇ ਲੰਬਰਦਾਰ ਤੇ ਠੇਕੇਦਾਰ ਬਣਦੇ ਨੇ, ਉਹਨਾਂ ਨੇ ਕੱਲ੍ਹ ਜੰਮੂ ਵਿੱਚ BJP ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ। ਤੁਹਾਨੂੰ ਉਹ ਫੋਟੋ ਵੀ ਦਿਖਾ ਦਿੰਦੇ ਆ ਕਿ Chandumajra ਸਾਹਿਬ, ਗਗਨਜੀਤ ਬਰਨਾਲਾ, ਮਗਰ BJP ਦੇ ਪੋਸਟਰ, ਤੇ ਇਹ ਬੈਠੇ ਨੇ ਉੱਥੇ ਜੰਮੂ 'ਚ, ਵੋਟ ਮੰਗ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲਈ। ਇਹੀ ਨਹੀਂ, ਇਸ ਤੋਂ ਬਾਅਦ Chandumajra ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਮੈਂ ਆਪਣੇ ਅਸਰ ਰਸੂਖ ਨਾਲ, ਤੁਸੀਂ ਇਹਨੂੰ ਜਿਤਾਓ, ਮੈਂ ਦਿੱਲੀਓਂ ਇਹਨੂੰ ਜਿਹਦੇ ਸਪੋਰਟ 'ਚ ਆਇਆ, ਮੈਂ ਵਜ਼ੀਰ ਵੀ ਬਣਵਾਊਂਗਾ। ਹੁਣ ਰੱਖੜਾ ਪਰਿਵਾਰ ਦਾ ਮੋਦੀ ਨਾਲ ਸਿੱਧੀ ਯਾਰੀ, ਬੀਬੀ ਜੀ ਦਾ ਇਕਬਾਲ ਸਿੰਘ ਲਾਲਪੁਰੇ ਦੇ ਕਹਿਣ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਲੜਨਾ, ਪ੍ਰੋਫੈਸਰ ਪ੍ਰੇਮ ਸਿੰਘ Chandumajra ਤੇ ਗਗਨਜੀਤ ਸਿੰਘ ਬਰਨਾਲਾ ਦਾ ਸਪੋਰਟ ਕਰਨਾ, ਇਹ ਇੱਕ ਗੱਲ ਸਾਫ਼ ਜ਼ਾਹਰ ਕਰ ਦਿੰਦੀ ਹੈ ਕਿ ਇਹ ਜਿਹੜੀ ਸਭ ਕੁਝ ਪੰਜਾਬ ਵਿੱਚ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਲਈ ਜਾਂ ਢਾਹ ਲਾਉਣ ਲਈ ਹੈ, ਇਹ ਕਿਹਦੇ ਆਖੇ ਹੋ ਰਿਹਾ? ਆਹ ਤੁਹਾਨੂੰ ਅਸੀਂ ਫੋਟੋ ਦਿਖਾਉਂਦੇ ਹਾਂ ਪ੍ਰੋਫੈਸਰ Chandumajra ਸਾਹਿਬ ਦੀ। ਦੇਖੋ, ਹੁਣ ਗੱਲ ਆ ਗਈ ਇਹ ਤੋਂ ਬਾਅਦ ਸਪਸ਼ਟ, ਜੋ ਅਸੀਂ ਕਹਿ ਰਹੇ ਸੀ ਪਹਿਲੇ ਦਿਨ ਤੋਂ ਕਿ ਆਰਐਸਐਸ ਸਿੱਖ ਇੰਸਟੀਟਿਊਸ਼ਨਸ ਨੂੰ, ਰੀਜਨਲ ਪਾਰਟੀਆਂ ਨੂੰ, ਮਿਨੋਰਟੀਜ਼ ਦੇ ਧਰਮ ਸਥਾਨਾਂ ਵਿੱਚ ਸਿੱਧਾ ਦਖਲ ਦੇਣ ਦੇ ਰਾਹ ਤੇ ਤੁਰੀ ਹੋਈ ਹੈ। ਆਹ ਕੱਲ੍ਹ ਦੀ ਜਿਹੜੀ ਜੰਮੂ ਦੀ ਘਟਨਾ ਹੈਗੀ ਹੈ, ਉਹਨੇ ਇਹ ਸਪਸ਼ਟ ਕਰਤਾ ਹੈ। ਦੇਖੋ, ਕਿਸੇ ਤਰ੍ਹਾਂ ਦੀ ਦੁਬਿਧਾ ਨਹੀਂ ਗੀ, ਕਮਲ ਦੇ ਫੁੱਲ ਦਾ ਪ੍ਰਚਾਰ ਹੈ। ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਤਾਂ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਜੇ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ, ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲਾਉਣ ਦੀ ਕੀ ਲੋੜ ਸੀ? ਫਿਰ ਇੱਥੇ ਹੀ ਨਹੀਂ, ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਜਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਵਾਉਂਗਾ। ਹੁਣ ਸਾਡਾ ਇੱਕ ਸਵਾਲ ਹੈ ਸਿੱਧਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਿ ਵਡਾਲਾ ਸਾਹਿਬ, ਕਿਉਂ ਨਹੀਂ ਸਿੱਧੇ BJP ਸਾਰਾ ਆਪਣਾ ਸੁਧਾਰੀਆ ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ? ਕਿਉਂ ਟੇਢੇ ਢੰਗ ਨਾਲ ਪੰਥਕ ਜਮਾਤ ਨੂੰ, Shiromani Akali Dal ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀਂ? ਕਿਉਂ ਨਹੀਂ ਤੁਸੀਂ ਉਹਨਾਂ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਤੇ ਲੜ ਲੈਂਦੇ? ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ, ਕਿਉਂਕਿ ਸਾਡਾ ਇਹ ਵਿਸ਼ਵਾਸ ਹੈ ਕਿ ਆਰਐਸਐਸ ਇੰਨੀ ਕੁਛ ਸਿੱਖ ਲੀਡਰਾਂ ਦੇ ਵਿੱਚ ਇਨਫਿਲਟ੍ਰੇਟਰ ਹੋ ਕਰ ਚੁੱਕੀ ਹੈ, ਜਿਹੜੀਆਂ ਧਾਰਮਿਕ ਸ਼ਖਸੀਅਤਾਂ ਵੀ ਆਪਣੇ ਆਪ ਨੂੰ ਕਹਾਉਂਦੀਆਂ ਨੇ। ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ। ਕਿਉਂ? ਕਿਉਂਕਿ ਨਾ ਤਾਂ ਰੀਜਨਲ ਪਾਰਟੀ ਨੂੰ BJP ਟੋਲਰੇਟ ਕਰਦੀ ਹੈ, ਨਾ ਮਿਨੋਰਟੀਜ਼ ਨੂੰ ਟੋਲਰੇਟ ਕਰਦੀ ਹੈ। ਇਹ ਅੱਜ ਦੀ ਗੱਲ ਨਹੀਂ। ਜਦ ਸ਼੍ਰੀ LK Advani ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ, ਉਦੋਂ ਅਕਾਲੀ ਦਲ ਨੇ ਵੀ ਪ੍ਰੋਟੈਸਟ ਕੀਤਾ, ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ। ਉਹ ਕਰਨਾਲ ਇੱਕ ਰੈਲੀ 'ਚ ਆਏ, ਉਹਨਾਂ ਨੇ ਉੱਥੇ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੋਣ ਬਾਹਰਲੇ ਮੁਲਕਾਂ ਵਾਂਗੂ, ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ, ਰੀਜਨਲ ਪਾਰਟੀਆਂ ਨੇ ਜਿਨ੍ਹਾਂ ਨੂੰ ਕਿਹਾ ਛੋਟੀਆਂ ਧਿਰਾਂ, ਉਹ ਜਿਹੜੀ ਜਿਹੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਮਲੇਵਾਂ ਕਰ ਲੈਣ, ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ। ਇਹ ਕਦੋਂ ਦੀ ਢਕੀ ਰਿੱਝਦੀ ਸੀ ਜਿਹੜੀ ਆ ਪਿਛਲੇ 2-3 ਸਾਲ 'ਚ ਹੋ ਗਈ। ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ ਅਕਾਲੀ ਦਲ ਨੂੰ, ਬੜਾ ਹਾਸਾ ਲੱਗਿਆ ਜਦ ਪ੍ਰੈਸ ਕਾਨਫਰੰਸ 'ਚ ਬਰਨਾਲਾ ਸਾਹਿਬ ਕਹਿੰਦੇ ਐ ਚਲੋ ਮੇਰਾ ਤਾਂ ਬਹੁਤ ਅਜ਼ੀਜ਼ ਆ, ਮਿੱਤਰ ਵੀ ਨੇ, ਕਿ ਕਾਂਗਰਸ ਬੜੀ ਮਾੜੀ ਹੈ। ਬਰਨਾਲਾ ਸਾਹਿਬ, ਤੁਸੀਂ ਤਾਂ ਸੋਨੀਆ ਗਾਂਧੀ ਤੋਂ ਜਾ ਕੇ, ਤੁਸੀਂ ਤੇ ਆਪਣੇ ਸਤਿਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾ ਪਾ ਕੇ ਕਾਂਗਰਸ ਵੀ ਜਾ ਆਏ ਹੋ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਹੈ? ਜੇ ਮਾੜੀ ਸੀ ਤਾਂ ਆਪਾਂ ਸਰੋਪਾ ਕਿਉਂ ਪਵਾਇਆ? ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ, ਤੇ ਮੈਂ ਪੁੱਛਦਾ ਕਿ ਕਿਸਾਨਾਂ ਦੇ ਮੁੱਦੇ ਤੇ ਦੱਸੋ ਕਿ ਜਦ ਅਕਾਲੀ ਦਲ ਦਾ ਵਖਰੇਵਾਂ ਹੋਇਆ, ਉਸ ਤੋਂ ਬਾਅਦ ਕਿਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚ 'ਚ ਫਰਕ ਹੋਇਆ? 2019 ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦਾ ਐਲਾਨ ਜੋ ਕੀਤਾ, ਉਹਦੇ 'ਚ ਕੋਈ ਚੇਂਜ ਨਹੀਂ ਹੋਈ। ਪੰਜਾਬੀ ਬੋਲਦੇ ਜਿਹੜਾ ਗੁਰਦੁਆਰਿਆਂ 'ਚ ਸਿੱਧਾ ਦਖਲ ਆ, ਉਹ ਨਹੀਂ ਬੰਦ ਹੋਇਆ। ਆਪਾਂ ਨੂੰ ਹੁਣ ਕੀ ਮੋਹ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਿੱਟੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ। ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹਾਉਣ ਵਾਲਿਆਂ ਨੂੰ ਕਿ ਸਾਵਧਾਨ ਰਹੋ। ਜਿਹੜੇ ਵੀ ਦੁਸ਼ਮਣਾਂ ਦੀ ਚਾਲ 'ਚ ਖੇਡੋਗੇ, ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋਗੇ ਵੀ, ਪੰਥ ਦਾ ਵੀ ਨੁਕਸਾਨ ਕਰੋਗੇ, ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੀ ਵੀ ਪਿੱਠ ਵਿੱਚ ਛੁਰਾ ਮਾਰੋਗੇ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਸੈਂਟਰ ਨੇ ਇੱਕ ਐਲਾਨ ਕੀਤਾ ਕਿ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ 'ਚ ਕਿਹਾ ਸੀਗਾ ਕਿ 70 ਸਾਲ ਤੋਂ ਹਰ ਉੱਪਰ ਵਾਲੇ ਨੂੰ ਆਯੂਸ਼ਮਾਨ ਸਕੀਮ ਵਿੱਚ ਕਵਰ ਕਰਾਂਗੇ, ਪਰ ਬਦਕਿਸਮਤੀ ਨੂੰ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਲੋਕ ਨਹੀਂ ਉਠਾ ਸਕਣਗੇ। ਉਹਦੀ ਵਜ੍ਹਾ ਬੜੀ ਕਲੀਅਰ ਹੈ ਕਿ ਇਹ ਸਕੀਮ ਵਿੱਚ 60 ਪੈਸੇ ਸੈਂਟਰ ਦੇ ਆਉਂਦੇ ਨੇ ਤੇ 40 ਪੈਸੇ ਸੂਬੇ ਦੀ ਸਰਕਾਰ ਪਾਉਂਦੀ ਹੈ। 355 ਕਰੋੜ ਰੁਪਇਆ ਸੈਂਟਰ ਤੋਂ ਆਇਆ, 145 ਕਰੋੜ ਰੁਪਇਆ ਪੰਜਾਬ ਦੀ ਸਰਕਾਰ ਨੇ ਪਾਉਣਾ ਸੀ ਤੇ 500 ਕਰੋੜ ਰੁਪਇਆ ਆਯੂਸ਼ਮਾਨ ਵਿੱਚ ਇਹਨਾਂ ਨੇ ਜਿਹੜੇ ਨਾਅਰੇ ਨੂੰ ਦੇ ਕੇ ਇਹ ਸਰਕਾਰ ਸੱਤਾ 'ਚ ਆਈ ਸੀ ਕਿ ਸਿਹਤ, ਵਿੱਦਿਆ ਤੇ ਭ੍ਰਿਸ਼ਟਾਚਾਰ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ। ਪ੍ਰਾਈਵੇਟ ਹਸਪੀਟਲਸ ਨੇ, ਪ੍ਰਾਈਵੇਟ ਨਰਸਿੰਗ ਹੋਮ ਨੇ, ਜਿਹੜੇ ਆਯੂਸ਼ਮਾਨ ਨੂੰ ਕਵਰ ਕਰਦੇ ਸੀ, ਸਭ ਨੇ ਜਵਾਬ ਦੇ ਦਿੱਤਾ। ਸੋ ਹੁਣ ਪਿਛਲੀ ਗੱਲ ਤਾਂ ਪੈਸੇ ਨਹੀਂ ਮਿਲਣੇ, ਉਹ ਤਾਂ ਚਲੋ ਚੀਕ ਚਿਹਾੜਾ ਰਹੂਗਾ, ਪਰ ਅੱਗੇ ਲਈ ਰਾਹ ਬੰਦ ਕਰਤਾ। ਜਿਹੜਾ ਨਵਾਂ ਬੈਨੀਫਿਟ 70 ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲਣਾ ਸੀਗਾ, ਨਾ ਤਾਂ ਉਹਨਾਂ ਦੇ ਕਾਰਡ ਬਣਨਗੇ, ਨਾ ਉਹਨਾਂ ਨੂੰ ਬੈਨੀਫਿਟ ਮਿਲੂਗਾ। ਮੇਰਾ ਪੰਜਾਬ ਦੀ ਸਰਕਾਰ ਨੂੰ ਇੱਕ ਸਵਾਲ ਹੈ ਕਿ ਬੜਾ ਰੌਲਾ ਪਾਉਂਦੇ ਹੋ ਤੁਸੀਂ, ਅਸੀਂ ਵੀ ਇਸ ਗੱਲ ਦੇ ਹੱਕ 'ਚ ਹੈ ਕਿ ਸੈਂਟਰ ਨੂੰ ਸੂਬਿਆਂ ਦੇ ਪੈਸੇ ਨਹੀਂ ਰੋਕਣੇ ਚਾਹੀਦੇ, ਪਰ ਸੈਂਟਰ ਵੱਲੋਂ ਆਏ ਪੈਸਿਆਂ ਦਾ ਪਾਈ ਪਾਈ ਦਾ ਹਿਸਾਬ ਤਾਂ ਦੇਣਾ ਪਊਗਾ ਨਾ। ਉਹ ਹਿਸਾਬ ਤਾਂ ਤੁਸੀਂ ਕੋਈ ਉੱਪਰ ਥੱਲਾ ਨਹੀਂ ਕਰ ਸਕਦੇ। ਕਿਉਂ ਨਹੀਂ 355 ਕਰੋੜ ਜਿਹੜਾ ਆਇਆ, ਉਹਦੇ 'ਚ 145 ਕਰੋੜ ਲਾ ਕੇ ਹੁਣ ਤੱਕ ਵਰਤਿਆ ਗਿਆ? ਪਰ ਮੈਂ ਸਮਝਦਾ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਇੰਟਰਮ ਆਰਡਰ ਕੀਤਾ, ਉਹ ਕਾਫੀ ਹੱਦ ਤੱਕ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂ। ਉਹਨਾਂ ਨੇ ਪੁੱਛਿਆ ਕਿ ਇਹ 355 ਕਰੋੜ ਜਿਹੜਾ ਵਰਤਿਆ, ਇਹਦੇ ਚੋਂ ਤਨਖਾਹਾਂ ਲਈ ਕਿੰਨਾ, ਇਸ਼ਤਿਹਾਰਾਂ ਲਈ ਕਿੰਨਾ, ਵਜ਼ੀਰਾਂ ਤੇ ਐਮਐਲਏਆਂ ਦੀਆਂ ਕੋਠੀਆਂ ਦੀ ਰੈਨੋਵੇਸ਼ਨ ਲਈ ਕਿੰਨਾ, ਨਵੀਆਂ ਕਾਰਾਂ ਲਈ ਕਿੰਨਾ, ਹੋਰ ਜਿਹੜੇ ਸੁੱਖ ਸਾਧਨਾਂ ਲਈ ਵਰਤਿਆ ਗਿਆ, ਉਹਦਾ ਹਿਸਾਬ ਦਿਓ 15 ਤੱਕ। ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਹਾਈ ਕੋਰਟ ਦੇ ਇੰਟਰਵੀਨ ਕੀਤਿਆਂ ਸ਼ਾਇਦ ਪੰਜਾਬ ਦਾ ਕੋਈ ਭਲਾ ਹੋ ਜੇ, ਕਿਉਂਕਿ ਹੈਲਥ ਅਵੇਅਰਨੈਸ ਸਕੀਮ ਤੋਂ ਅੱਗੇ ਜਿਹੜੇ ਪੈਸੇ ਮਿਲਣੇ ਸੀ ਇਹਨਾਂ ਨੇ, ਉਹ ਇਹਨਾਂ ਨੇ ਆਮ ਆਦਮੀ ਕਲੀਨਿਕ ਦਾ ਨਾਮ ਰੱਖ ਕੇ ਉਹ ਪੈਸਿਆਂ ਦੀ ਗ੍ਰਾਂਟ ਵੀ ਰੋਕ ਲਈ। ਤੀਸਰੀ ਤੇ ਜਿਹੜੀ ਸਭ ਤੋਂ ਜ਼ਰੂਰੀ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਲੋਕ ਰਾਜ ਦਾ ਨਾਅਰਾ ਦਿੱਤਾ, ਪਰ ਲੋਕ ਰਾਜ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। 74ਵੀਂ ਕਨਸਟੀਟਿਊਸ਼ਨਲ ਅਮੈਂਡਮੈਂਟ ਤੋਂ ਬਾਅਦ ਇਹ ਕਲੀਅਰ ਸੀ ਕਿ ਕੋਈ ਵੀ ਸਰਕਾਰ ਸੱਤਾ 'ਚ ਹੋਵੇ, ਉਹ ਲੋਕਲ ਬਾਡੀਜ਼ ਨੂੰ 6 ਮਹੀਨੇ ਤੋਂ ਵੱਧ ਭੰਗ ਨਹੀਂ ਰੱਖ ਸਕਦੀ, ਨਹੀਂ ਰੱਖ ਸਕਦੀ। ਉਹ ਜੇ ਰੱਖੂਗੀ ਤਾਂ ਉਹਨੂੰ ਕਨਸਟੀਟਿਊਸ਼ਨਲ ਬ੍ਰੇਕ ਡਾਊਨ ਕਿਹਾ ਜਾਊਗਾ, ਜਿਹਦੇ ਨਾਲ ਸੈਂਟਰ ਗੌਰਮੈਂਟ ਕੋਲ ਅਖਤਿਆਰਾਤ ਸੀ ਕਿ ਸੈਂਟਰ ਦੀ ਸਰਕਾਰ ਸਿੱਧੀ ਸੂਬੇ ਦਾ ਰਾਜ ਸੰਭਾਲ ਸਕਦੀ ਹੈ। 23 ਮਾਰਚ 2023 ਨੂੰ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੀ ਮਿਆਦ ਪੁੱਗ ਚੁੱਕੀ ਹੈ। 23 ਸਤੰਬਰ ਨੂੰ 1.5 ਸਾਲ ਹੋ ਗਿਆ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਟੁੱਟੀ ਨੂੰ। ਇਹਦਾ ਜਵਾਬ ਪੰਜਾਬ ਦੀ ਸਰਕਾਰ ਲੋਕਾਂ ਨੂੰ ਕੀ ਦੇਊਗੀ? ਕਿਉਂ ਨਹੀਂ ਲੋਕਾਂ ਦੇ ਜਿਹੜੇ ਹੱਕ ਨੇ ਲੋਕਲ ਬਾਡੀਜ਼ ਨੂੰ ਇਲੈਕਟਿਡ ਰਿਪਰੈਜ਼ੈਂਟੇਟਿਵਸ ਵੱਲੋਂ ਮੈਨੇਜ ਕਰਨ ਦੇ, ਉਹ ਕਿਉਂ ਖੋਹੇ ਗਏ? ਕੀ ਆਮ ਆਦਮੀ ਪਾਰਟੀ ਦਾ ਇਹੀ ਨਾਅਰਾ ਸੀ ਕਿ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾਵੇ, ਲੋਕਾਂ ਕੋਲ ਉਹਨਾਂ ਨੂੰ ਆਪਣੇ ਅਦਾਰੇ ਚਲਾਉਣ ਦਾ ਹੱਕ ਖੋਹਿਆ ਜਾਵੇ? ਤੇ ਆ ਜਿਹੜੀਆਂ ਪੰਚਾਇਤ ਚੋਣਾਂ 'ਚ ਜਿਹੜਾ ਸਭ ਤੋਂ ਵੱਡਾ ਹੈਰਾਨੀ ਵਾਲੀ ਗੱਲ ਇਹ ਹੈ, ਪਿੰਡਾਂ 'ਚ ਸਾਡੇ ਅੱਗੇ ਕਹਾਣ ਮਸ਼ਹੂਰ ਸੀ, ਕਹਿੰਦੇ ਅੱਸੂ 'ਚ ਜੱਟ ਦੀ ਮਾਂ ਵੀ ਮਰ ਜੇ ਤੇ ਭੜੋਲੇ ਸੁੱਟ ਦਿੰਦਾ ਸੀਗਾ ਕਿ ਉਹਦੇ ਕੋਲ ਟਾਈਮ ਨਹੀਂ ਸੀ ਹੁੰਦਾ ਸੰਸਕਾਰ ਦਾ।
ਪਹਿਲੀ ਤੋਂ ਆਫੀਸ਼ੀਅਲੀ ਝੋਨੇ ਦੀ ਵਢਾਈ ਦਾ ਕੰਮ ਸ਼ੁਰੂ ਹੋਣਾ, ਜਿਹੜਾ ਪੰਜਾਬ 'ਚ 10 ਦਿਨ ਲੇਟ ਚੱਲ ਰਿਹਾ, 10 ਤਰੀਕ ਦੇ ਨੇੜੇ ਜਾ ਕੇ ਸ਼ੁਰੂ ਹੋਊਗਾ। 12 ਤਰੀਕ ਦਾ ਦੁਸਹਿਰਾ, ਤਿਉਹਾਰਾਂ ਦਾ ਮਹੀਨਾ, ਫਿਰ ਕਣਕ ਦੀ ਬਿਜਾਈ, ਆਲੂਆਂ ਦੀ ਬਿਜਾਈ, ਸਾਰੀਆਂ ਹਾੜੀ ਦੀਆਂ ਫਸਲਾਂ ਦੀ ਬਿਜਾਈ ਹੋਣੀ ਹੈ। ਤੇ ਪੰਜਾਬ ਦੀ ਸਰਕਾਰ ਨੂੰ ਇਹ ਵੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਪਊਗਾ ਕਿ ਇਹਨਾਂ ਨੇ ਆਹ ਦਿਨਾਂ ਵੋਟਾਂ ਲਈ ਤਾਂ ਰੱਖਿਆ ਕਿ ਵੋਟ ਪਰਸੈਂਟੇਜ ਨਾ ਭੁਗਤੇ ਤੇ ਥੋੜੇ ਜਿਹੇ ਗਿਣਤੀ ਦੇ ਲੋਕਾਂ ਤੋਂ ਆਪਣੇ ਹੱਕ ਦੇ ਫੈਸਲੇ ਲੈ ਕੇ ਉਹ ਕਹਿ ਦੇਣ ਕਿ ਅਸੀਂ ਜਿਹੜਾ ਹੈਗਾ ਡੈਮੋਕ੍ਰੇਸੀ ਦੀ ਫਾਊਂਡੇਸ਼ਨ ਬੜੀ ਤਕੜੀ ਕਰ ਦਿੱਤੀ।